ਦੱਸ ਦਿਓ ਵੀ ਉਹ ਵਹਿਮ ਭਰਮ ਫੈਲਾਉਂਦੇ ਨੇ, ਵਹਿਮ ਭਰਮ ਦਾ ਫਾਇਦਾ ਚੁੱਕ ਕੇ ਆਪਣੇ ਧਰਮ ਦੇ ਵਿੱਚ ਲੈ ਜਾਂਦੇ ਨੇ, ਪਰ ਉਹ ਲੋਕਾਂ ਦੇ ਜਿਹੜੇ ਮੰਨ ਲਓ ਵੀ ਕਿਸੇ ਦੀ ਬਿਮਾਰੀ ਆ ਉਹ ਵੀ ਠੀਕ ਨਹੀਂ ਹੁੰਦੀ, ਹੈ ਨਾ, ਕਿਸੇ ਨੂੰ ਜਿਹੜੀਆਂ ਪਰੇਸ਼ਾਨੀਆਂ ਉਹ ਠੀਕ ਨਹੀਂ ਹੁੰਦੀਆਂ, ਪਰ ਉਹਦਾ ਬਹਾਨਾ ਬਣਾ ਕੇ ਆਪਣੇ ਉਹ ਧਰਮ ਦੇ ਵਿੱਚ ਲੈ ਜਾਂਦੇ ਨੇ। ਪਰ ਜਦੋਂ ਉਹਨਾਂ ਦੀ ਬਿਮਾਰੀਆਂ ਨਹੀਂ ਠੀਕ ਹੁੰਦੀਆਂ ਤਾਂ ਫਿਰ ਲੋਕ ਜਿਹੜੇ ਆ ਛੱਡਦੇ ਕਿਉਂ ਨਹੀਂ, ਫਿਰ ਕਿਉਂ ਤੁਰੇ ਜਾਂਦੇ ਨੇ ਉੱਧਰ?
ਦੇਖੋ ਜੀ, ਬਿਮਾਰੀ ਜਿਨ੍ਹਾਂ ਦੇ ਠੀਕ ਨਹੀਂ ਹੁੰਦੀ ਉਹ ਤਾਂ ਵਾਪਸ ਆ ਜਾ ਰਹੇ ਨੇ। ਆ ਜਿਹੜੇ ਇੱਕ ਸੌ ਚਾਲੀ ਪਰਿਵਾਰ ਵਾਪਸ ਆਇਆ ਹੈ, ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਇਆ ਜਾਂ ਜੇ ਕਿਸੇ ਨੂੰ ਲਾਲਚ ਦਿੱਤਾ ਕਿ ਇਹ ਵੀ ਚੀਜ਼ ਮੈਂ ਸਵਾਲ ਕਰਨਾ ਸੀ, ਤੁਸੀਂ ਪਹਿਲਾਂ ਮੈਂ ਤੋਂ ਬਾਈਟ ਹਟਾਤੀ। ਮੇਰੇ ਕਹਿਣਾ ਜਿਨ੍ਹਾਂ ਨੂੰ ਪ੍ਰਲੋਭਨ ਵੀ ਦਿੱਤਾ ਗਿਆ ਕਈ ਲੋਕਾਂ ਨੂੰ, ਉਹਨਾਂ ਨੇ ਐਫ ਆਈ ਆਰ ਕਰਾਈ ਆ। ਹੁਣੇ ਆਏ ਸੀ inspector Sahib, F I R ਦਰਜ ਹੋਈ ਆ, ਚਾਰ ਦਰਜਣਾ ਅਗਿਆਤ ਬੰਦਿਆਂ ਤੇ ਔਰ ਅੱਠ ਨਾਮਜ਼ਦ, ਛਵੰਜਾ ਜਣੇ ਤੇ ਐਫ ਆਈ ਆਰ ਦਰਜ ਹੋਈ ਆ।
ਵੀ ਜਿਨ੍ਹਾਂ ਨੇ ਪ੍ਰਲੋਭਨ ਦਿੱਤਾ,
ਜਿਨ੍ਹਾਂ ਜਿਨ੍ਹਾਂ ਨਹੀਂ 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 ਜਿਹੜੇ ਧਰਮ ਪਰਿਵਰਤਨ ਕਰਾਉਣ ਦੇ ਵਿੱਚ ਇਨਵੋਲਵ ਹੈ ਨਾ, ਉਹਨਾਂ ਤੇ ਕਾਰਵਾਈ ਹੋਈ ਆ। ਔਰ ਕਈ ਤੇ ਐਫ ਆਈ ਆਰ ਦਾ ਹੁਣ ਕਿ ਜਿਹੜੇ ਪੀੜਿਤ ਸੀ ਉਹਨਾਂ ਨੇ ਐਫ ਆਈ ਆਰ ਕਰਾਉਣ ਥਾਣੇ ਗਏ, ਐਫ ਆਈ ਆਰ ਨਹੀਂ ਹੋਈ, ਕਿਉਂਕਿ ਕਈ ਲੋਕਾਂ ਦਾ ਪੈਸੇ ਦਾ ਧਰਮ ਪਰਿਵਰਤਨ ਕਰਾਇਆ ਗਿਆ, ਪੈਸਾ ਉਹਨਾਂ ਨੂੰ ਦਿੱਤਾ ਨਹੀਂ, ਉਹਨਾਂ ਦਾ ਧਰਮ ਵੀ ਬਦਲਤਾ ਤੇ ਉਹਨਾਂ ਨੇ ਪੈਸਾ ਵੀ ਨਹੀਂ ਮਿਲਿਆ ਉਹਨਾਂ ਨੂੰ, ਤੇ ਉਹਨਾਂ ਦਾ ਤਾਂ ਕਰਦੇ ਰਹੇ ਨਾ ਘਾਟਦੇ ਰਹੇ।
ਮਤਲਬ ਉਹਨਾਂ ਨੂੰ ਪੈ ਪਹਿਲੋਂ ਪੈਸੇ ਦਾ ਲਾਲਚ ਦਿੱਤਾ ਸੀ ਉਹਨਾਂ, ਕਿੰਨੇ ਕਿੰਨੇ ਪੈਸੇ ਦੇਣ ਦੇ ਨੇ ਉਹ?
ਪੈਸੇ ਦਾ ਲਾਲਚ ਵੀ ਦਿੱਤਾ ਉਹਨਾਂ ਨੂੰ। ਪੰਜਾਹ ਹਜ਼ਾਰ ਰੁਪਏ ਦੇ ਇਹਨਾਂ ਦੀ ਮੈਕਸਿਮਮ ਹੈ ਔਰ ਦੋ ਲੱਖ ਤੱਕ ਹੀ ਕਹਿੰਦੇ ਨੇ ਵੀ ਦੋ ਲੱਖ ਰੁਪਏ ਦੇਵਾਂਗੇ। ਹੁਣ ਇੱਕ ਕਿਸੇ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਗੁਰਦੁਆਰੇ ਦੇ ਲਾਗੇ ਪਰਿਵਾਰ, ਉਸ ਉਹ ਏਜੰਟ ਦਾ ਰੂਪ ਕੰਮ ਕਰ ਰਹੀ ਹੈ ਲੇਡੀਜ਼, ਉਹਨੂੰ ਉਸ ਦੀ ਲੜਕੀ ਨੂੰ ਵਿਦੇਸ਼ ਕੈਨੇਡਾ ਜਾਣ ਵਾਸਤੇ ਉੱਨੀ ਲੱਖ ਰੁਪਏ ਦੇਣ ਦੀ ਹੈ ਜਿਹੜੇ ਸਿਸਟਮ ਬਣਾਇਆ, ਔਰ ਉਸਨੇ ਸੌ ਦਾ ਟਾਰਗੇਟ ਉਹਨੂੰ ਦਿੱਤਾ ਗਿਆ ਵੀ ਸੌ ਬੰਦਾ ਤੂੰ ਈਸਾਈ ਬਣਾਉਣਾ। ਉਹ ਹਰ ਘਰ ਦੇ ਵਿੱਚ ਜਾ ਕੇ ਮੁਹਿੰਮ ਚਲਾ ਰਹੀ ਹੈ, ਨਹੀਂ ਜੀ ਈਸਾ ਮਸੀਹ ਗੁਰੂ ਸਹੀ ਕਰ ਦੇ ਜਗ੍ਹਾ, ਤੁਹਾਡਾ ਪੈਰ ਪੀੜੇ ਤਾਂ ਪੈਰ ਸਹੀ ਹੋ ਜਾਏਗਾ, ਸਿਰ ਦਰਦ ਤਾਂ ਸਿਰ ਦੇ, ਕੈਂਸਰ ਹੈ ਤਾਂ ਕੈਂਸਰ ਹਟ ਜਾਊਗੀ, ਆਹ ਹੋ ਜਾਊਗਾ ਜੀ, ਉਹ ਹੋ ਜਾਊਗਾ। ਉਹ ਘਰਾਂ ਦੇ ਵਿੱਚ ਉਹਨਾਂ ਜਾ ਕੇ ਬੀਬੀਆਂ ਨੂੰ ਬੀਬੀਆਂ ਕੰਟਰੋਲ ਕਰਦੀਆਂ ਨੇ ਤੇ ਲੇਡੀ ਨੂੰ ਲੇਡੀਜ਼ ਕੰਟਰੋਲ ਕਰਨ ਦਾ ਉਹਨਾਂ ਇੱਕ ਸਿਸਟਮ ਬਣਾ ਰੱਖਾ ਜੀ ਏਜੰਟ ਤੌਰ ਤੇ।
ਮਤਲਬ ਔਰਤਾਂ ਨੂੰ ਅੱਗੇ ਲਾਇਆ ਹੋਇਆ ਵਾ।
ਹਾਂ, ਔਰਤਾਂ ਨੂੰ ਅੱਗੇ ਲਾਇਆ
ਆ ਇੱਕ ਵੇਖ ਲਓ ਗੱਲ ਧਿਆਨ ਦੇਣ ਵਾਲੀ ਹੈ, ਕਿਹੜੇ ਹਿਸਾਬ ਨਾਲ ਕਰਾਉਂਦੇ ਵੀ ਉਹਨਾਂ ਏਜੰਟ ਬਣਾਏ ਹੋਏ ਨੇ, ਜਿੱਦਾਂ ਕੰਪਨੀਆਂ ਵਾਲੇ ਨਹੀਂ ਬਣਾ ਦਿੰਦੇ, ਟਾਰਗੇਟ ਦੇ ਦਿੰਦੇ ਵੀ ਤੁਸੀਂ ਸੌ ਲੋਕਾਂ ਨੂੰ ਆਹ ਸਮਾਨ ਵੇਚਣਾ ਵਾ, ਉਸੇ ਹਿਸਾਬ ਨਾਲ ਇਹਨਾਂ ਨੇ ਸੌ ਲੋਕਾਂ ਨੂੰ ਧਰਮ ਵੇਚਣਾ ਵਾ, ਉਸ ਤੋਂ ਬਾਅਦ ਉਹ ਬੰਦੇ ਨੂੰ ਕੈਨੇਡਾ ਭੇਜ ਦੇਗਾ। ਇਸ ਤਰੀਕੇ ਨਾਲ ਚੱਲਦਾ।
ਜੀ। ਹਾਂ, ਇੱਦਾਂ ਦਾ ਚੱਲਦਾ ਪਿਆ, ਇੱਦਾਂ ਦਾ ਚੱਲਦਾ ਪਿਆ ਬਿਲਕੁਲ।
ਕਿੰਨੇ ਕੁ ਲੋਕਾਂ ਨੂੰ ਇਹ ਟਾਰਗੇਟ ਮਿਲਿਆ ਹੋਇਆ?
ਜਿਹੜੇ ਵੇਖੋ ਮੁੱਖ ਏਜੰਟ ਨੇ ਜਿਹੜੇ, ਉਹਨਾਂ ਦੇ ਘਰ ਵੀ ਠੀਕ ਠਾਕ ਆ ਕਿਉਂਕਿ ਉਹਨਾਂ ਨੂੰ ਪੈਸਾ ਮਿਲਦਾ, ਔਰ ਜਿਹੜੇ ਗਰੀਬ ਤਬਕੇ ਨੇ ਉਹਨਾਂ ਨੂੰ ਦੱਸਿਆ ਜਾਂਦਾ ਹੈ। ਹੁਣ ਜਿਹੜੇ ਇੱਕ ਸੌ ਚਾਲੀ ਪਰਿਵਾਰ ਵਾਪਸ ਆਏ ਉਹਨਾਂ ਨੂੰ ਕੁਝ ਮਿਲਿਆ ਨਹੀਂ, ਕਈ ਲੋਕਾਂ ਨੂੰ ਮਿਲਿਆ ਨਹੀਂ, ਉਹ ਵਾਪਸ ਆਏ, ਮਜਬੂਰੀ ਸੀ ਵੀ ਅਸੀਂ ਆਪਦਾ ਧਰਮ ਵੀ ਛੱਡਿਆ, ਅੱਗੇ ਵੀ ਨਹੀਂ ਸਾਨੂੰ ਕੁਝ ਮਿਲਿਆ, ਤਾਂ ਘਰ ਵਾਪਸੀ ਆਇਆ ਦੇ ਸਵੇਛਾ ਦੇ ਨਾਲ। ਜਦੋਂ ਗੁਰੂ ਮਹਾਰਾਜ ਦਾ, ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਪੁਰਬ ਮਨਾਇਆ, ਗੁਰਮਤਿ ਮਹਾਸਮਾਗਮ ਮਨਾਇਆ ਗਿਆ ਹੈ ਇੱਥੇ, ਤਾਂ ਉਸ ਤੋਂ ਬਾਅਦ ਨਿਰੰਤਰ ਜਿਹੜੇ ਨੇ ਪਰਿਵਾਰ ਵਾਪਸ ਆ ਰਹੇ ਨੇ ਲਗਾਤਾਰ ਕੰਟੀਨਿਊ। ਸਾਡੇ ਕੋਲ ਲਗਭਗ ਦੋ ਤਿੰਨ ਪਰਿਵਾਰ ਡੇਲੀ ਆ ਰਹੇ ਨੇ ਕਿ ਅਸੀਂ ਚਲੇ ਗਏ ਸੀ ਔਰ ਗੁਰੂ ਘਰ ਆਉਣਾ ਚਾਹੁੰਦੇ ਤਾਂ ਅਸੀਂ ਕਹਿੰਦੇ ਆ ਜਾਓ ਗੁਰੂ ਘਰ, ਗਲੇ ਲੱਗੋ ਸਾਡੇ ਸਾਡੇ ਕੋਈ ਸਵੇਰੇ ਘਰੋਂ ਚਲਿਆ ਜਾਵੇ, ਸ਼ਾਮ ਨੂੰ ਅਗਰ ਵਾਪਸ ਆ ਜਾਵੇ ਉਹਨੂੰ ਗੁਰੂ ਭੁੱਲਿਆ ਜਾਣਾ ਥੋੜ੍ਹੀ ਕਿਹਾ ਜਾਂਦਾ। ਤਾਂ ਇਸ ਕਰਕੇ ਸਾਡੇ ਪਰਿਵਾਰ ਦੇ ਹਿੱਸਾ ਅਸੀਂ ਬਣਾਉਣਾ ਚਾਹੁੰਦੇ, ਇਹ ਨਹੀਂ ਕਿ ਜਿਹੜਾ ਵਿਛੜ ਗਿਆ ਉਹਨਾਂ ਨੂੰ ਅਸੀਂ ਗਲੇ ਨਹੀਂ ਲਾਉਣਾ ਚਾਹੁੰਦੇ, ਲਾਇਆ ਜਾਵੇਗਾ, ਲੇਕਿਨ ਜਿਹੜਾ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰੋਟੋਕੋਲ ਹੈ ਉਸ ਦੇ ਤਹਿਤ ਉਸੇ ਉਸੇ ਰੂਲਸ ਦੇ ਨਾਲ ਹੀ ਅਸੀਂ ਘਰ ਵਾਪਸੀ ਕਰਵਾਵਾਂਗੇ, ਅਨਿਥਾ ਹੋਰ ਕੋਈ ਤਰੀਕੇ ਦੇ ਨਾਲ ਨਹੀਂ, ਕਿਉਂਕਿ ਅੱਗੇ ਵੀ ਤਿੰਨ ਵਾਰੀ ਘਰ ਵਾਪਸੀ ਹੋਈ ਸੀ, ਉਹ ਪਰਿਵਾਰ ਫਿਰ ਵਾਪਸ ਚਲੇ ਗਏ, ਫਿਰ ਈਸਾਈ 'ਚ ਚਲੇ ਗਏ। ਅਸੀਂ ਕਿਵੇਂ ਤਾਂ ਮੰਨ ਲਈਏ ਕਿ ਉਹ ਈਸਾ ਗੁਰੂ ਘਰ ਨੂੰ ਮੰਨਣਗੇ? ਗੁਰੂ ਘਰ ਮੱਥਾ ਟੇਕਣ ਦੇ ਨਾਲ ਥੋੜ੍ਹੀ ਹੁੰਦਾ। ਉੱਥੇ ਗੁਰੂ ਘਰ ਤਾਂ ਮੱਥਾ ਟੇਕਣ ਮੁਸਲਮਾਨ ਵੀ ਆ ਸਕਦਾ ਹੈ, ਈਸਾਈ ਵੀ ਆ ਸਕਦਾ ਹੈ, ਹਿੰਦੂ ਵੀ ਆਉਂਦਾ ਹੈ। ਉਹ ਤਾਂ ਗੁਰੂ ਮਹਾਰਾਜ ਦੇ ਚਾਰਾਂ ਵਰਣਾਂ ਦੇ ਸਾਂਝੇ ਨੇ, ਉਹਦੇ ਨਾਲ ਮਤਲਬ ਨਹੀਂ ਹੈ। ਲੇਕਿਨ ਸਾਨੂੰ ਪਤਾ ਕਿੱਦਾਂ ਲੱਗੇਗਾ ਕਿ ਤੁਸੀਂ ਈਸਾਈ 'ਚ ਕਨਵਰਜਨ ਹੈ ਕਿ ਸਿੱਖ 'ਚ ਨੇ? ਇਸ ਚੀਜ਼ ਜੀ
ਜਦੋਂ ਤੱਕ ਦਿਲੋਂ ਨਹੀਂ ਮੰਨੋਗੇ ਤੁਸੀਂ, ਠੀਕ ਹੈ ਜੀ, ਤੁਹਾਡਾ ਭਰੋਸਾ ਹੀ ਕੋਈ ਨਹੀਂਗਾ। ਕਦੀ ਤੁਸੀਂ ਸਿੱਖ ਬਣ ਜਾਂਦੇ ਹੋ, ਕਦੀ ਈਸਾਈ ਬਣ ਜਾਂਦੇ ਹੋ, ਤੇ ਫਿਰ ਯਕੀਨ ਕਿੱਦਾਂ ਕੋਈ ਕਰੇਗਾ?
ਜੀ ਯਕੀਨ ਕਿੱਦਾਂ ਕਰੇਗਾ? ਅਸੀਂ ਯਕੀਨ ਕਿਵੇਂ ਕਰੀਏ ਜਦੋਂ ਕਿਉਂਕਿ ਸਾਡੇ ਸਾਹਮਣੇ ਹਕੀਕਤ ਬੀਤ ਰਹੀ ਹੈ। ਅੱਜ ਤੁਸੀਂ ਕੰਮ ਕੱਢਣ ਦੇ ਲਈ ਅਗਰ ਗੁਰੂ ਗ੍ਰੰਥ ਸਾਹਿਬ ਵੇਖੋ, ਸਿੱਖ ਦਾ ਮੁੰਡਾ ਅਗਰ ਸ਼ਾਦੀ ਹੋ ਰਹੀ ਤਾਂ ਲੜਕੀ ਈਸਾਈ ਦੀ, ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਮਨ ਮਰਜ਼ੀ ਦੇ ਮਾਲਕ ਹੁੰਦੇ ਨੇ ਲੋਕ। ਜਦੋਂ ਸ਼ਾਦੀ ਹੋਣ ਲੱਗੀ ਹੈ ਤਾਂ ਲੜਕੇ ਵਾਲੇ ਕਹਿੰਦੇ ਨੇ ਅਸੀਂ ਤਾਂ ਗੁਰੂ ਮਰਿਆਦਾ ਦੇ ਨਾਲ ਕਰਾਉਣੀ ਸ਼ਾਦੀ, ਈਸਾਈ ਵਾਲੇ ਕਹਿ ਰਹੇ ਨਹੀਂ ਅਸੀਂ ਆਪਦੇ ਤਰੀਕੇ ਨਾਲ ਕਰਨਾ ਹੈਗਾ। ਤਾਂ ਉੱਥੋਂ ਵੀ ਕਈ ਮਨ ਮੁਟਾਵ ਬਣ ਰਹੇ ਨੇ। ਇਹ ਵੀ ਸਾਡੇ ਕੋਲ ਸ਼ਿਕਾਇਤਾਂ ਕਈ ਆਈਆਂ ਨੇ, ਤਾਂ ਉਹਦਾ ਵੀ ਤਾਂ ਰਾਹ ਕੱਢਣਾ ਪੈਣਾ ਕਿਵੇਂ ਨਾ ਕਿਵੇਂ ਜੀ।
ਚਲੋ ਜੀ, ਤੁਹਾਡੇ ਵੱਲੋਂ ਬਹੁਤ ਸੋਹਣਾ ਕਾਰਜ ਕੀਤਾ ਜਾ ਰਿਹਾ ਵਾ, ਬਹੁਤ ਵਧੀਆ ਕਾਰਜ ਕੀਤਾ ਜਾ ਰਿਹਾ ਵਾ।
ਅਸੀਂ ਜਦੋਂ ਦਸ ਮਹੀਨੇ ਦੀ ਮੁਹਿੰਮ ਚਲਾਈ ਆ ਤਾਂ ਖੈਰ ਸੋਸ਼ਲ ਮੀਡੀਆ 'ਤੇ ਸਾਡੇ ਰਾਜਪ੍ਰੀਤ ਸਿੰਘ ਨੇ ਆਰ ਐਸ ਕੇ ਨਿਊਜ਼ ਤੋਂ ਉਹਨਾਂ ਦੇ, ਕਿਉਂਕਿ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਾਨੂੰ ਕੋਈ ਲੋਕਲ ਮੀਡੀਆ ਜਿਹੜਾ ਹੈ ਉਹ ਇਸ ਚੀਜ਼ 'ਤੇ ਫੋਕਸ ਨਹੀਂ ਕਰਦਾ, ਕਿਉਂਕਿ ਪ੍ਰਸ਼ਾਸਨ ਤੋਂ ਕਿਤੇ ਨਾ ਕਿਤੇ ਦਬੇ ਹੋਏ ਸੀ, ਉਹ ਖਬਰ ਕੱਢਦੇ ਨਹੀਂ ਸੀ। ਲੇਕਿਨ ਇੱਥੇ ਸਾਡੇ ਰਾਜਪ੍ਰੀਤ ਸਿੰਘ ਨੇ, ਨਾਂ ਤਾਂ ਨਹੀਂ ਲੈਣਾ ਚਾਹੀਦਾ ਪੱਤਰਕਾਰ ਕਿਸੇ ਦਾ ਵੀ, ਉਹਨਾਂ ਨੇ ਪੱਤਰਕਾਰਤਾ ਦੇ ਵਿੱਚ ਆਪਣੇ ਸੋਸ਼ਲ ਮੀਡੀਆ ਦੇ ਵਿੱਚ ਸਾਡੀ ਸਾਰੀਆਂ ਸੂਚਨਾਵਾਂ ਸ਼ਾਸਨ ਪ੍ਰਸ਼ਾਸਨ ਤੱਕ ਅਵਗਤ ਕਰਾਈਆਂ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਲਖਨਊ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਵਾਹਕ ਅਧਿਅਕਸ਼ ਹਰਪਾਲ ਸਿੰਘ ਜੱਗੀ ਜੀ, ਔਰ ਉਹਨਾਂ ਨੇ ਇਸ ਚੀਜ਼ ਨੂੰ ਸੁਣਿਆ, ਵੇਖਿਆ, ਵੇਖ ਕੇ ਉਹ ਸਾਡੇ ਕੋਲ ਪਹੁੰਚੇ। ਸ਼ਾਮ ਦਾ ਟਾਈਮ ਸੀ, ਇੱਥੇ ਪਹੁੰਚੇ, ਸਾਨੂੰ ਸਾਨੂੰ ਮਿਲੇ, ਕਹਿੰਦੇ ਵੀ ਅਸੀਂ ਜਾਣਾ ਜਿਹੜੇ ਘਰ ਈਸਾਈ ਬਣੇ ਨੇ। ਅਸੀਂ ਲੈ ਕੇ ਗਏ, ਉਹਨਾਂ ਦੇ ਘਰੇ ਗਏ, ਉਹ ਵੀਡੀਓਗ੍ਰਾਫੀ ਹੁੰਦੀ ਰਹੀ। ਉਹਨਾਂ ਨੇ ਪੁੱਛਿਆ ਕਿਉਂ ਬਣਿਓ, ਕਿਵੇਂ ਬਣਿਓ, ਸਾਰਾ ਧਰਾਤਲ 'ਤੇ ਉਹਨਾਂ ਨੇ ਅਵਲੋਕਨ ਆ ਕੇ ਕੀਤਾ। ਫਿਰ ਸਾਡੇ ਨਾਲ ਸੰਪਰਕ ਹੋਏ, ਫਿਰ ਉਹ ਚਲੇ ਗਏ, ਫਿਰ ਸਾਡੇ ਨਾਲ ਕੰਟੀਨਿਊ ਸੰਪਰਕ 'ਚ ਰਹੇ, ਹਰ ਚੀਜ਼ ਦਾ ਸਾਥੋਂ ਉਹਨਾਂ ਬਿਊਰਾ ਲਿਆ। ਫਿਰ ਉਹ ਤਿੰਨ ਤੋਂ ਚਾਰ ਵਾਰੀ ਆਏ ਇੱਥੇ। ਉਹਨਾਂ ਨੇ ਫਿਰ ਗੁਰਮਤਿ ਸਮਾਗਮ ਐਮ ਏ ਸਾਹਿਬ ਨਾਲ ਵੀ ਉਹਨਾਂ ਗੱਲਬਾਤ ਕੀਤੀ ਔਰ ਐਸ ਪੀ ਜੀ ਅੰਮ੍ਰਿਤਸਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੀ ਗੱਲ ਕੀਤੀ। ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਗੁਰਮਤਿ ਮਹਾਸਮਾਗਮ ਰੱਖਿਆ ਗਿਆ, ਉਸ ਦੇ ਵਿੱਚ ਵੀ ਉਹ ਪਹੁੰਚੇ ਔਰ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਜਿਹੜਾ ਅੱਗੇ ਵੱਧਦੇ ਪਏ ਹਾਂ। ਔਰ ਅੱਜ ਦਾ ਜਿਹੜੀ ਅਸੀਂ ਕਾਰਵਾਈ ਹੈ ਸਾਰੀ, ਜਿੰਨੀ ਵੀ ਕਾਰਵਾਈ ਕਰਨੇ, ਅਸੀਂ ਉਹਨਾਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੂਰੀ ਨੇ ਇੱਕ ਕਾਰਵਾਈ ਅਸੀਂ ਅਧਿਕ੍ਰਿਤ ਉਹਨਾਂ ਨੂੰ ਕਰ ਰੱਖੀ ਆ ਐਫੀਡੇਵਿਟ ਦੁਆਰਾ ਕਿ ਸਾਡੀ ਜਿਹੜੀ ਕਾਰਵਾਈ ਨੇ ਉਹ ਦੇਖ ਰਹੇ ਨੇ। ਔਰ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਇਹਨਾਂ ਨੇ ਸਾਡੀ ਬਾਂਹ ਫੜੀ। ਬਲਕਿ ਕੋਈ ਸੰਸਥਾ ਸਾਹਮਣੇ ਨਹੀਂ ਆ ਰਹੀ ਸੀ, ਕੋਈ ਸੰਸਥਾ ਨਹੀਂ ਸਾਹਮਣੇ ਆਈ ਪਹਿਲਾਂ ਦਸ ਵਜੇ, ਬਲਕਿ ਹਰ ਬੰਦਾ ਕਹਿੰਦਾ ਅਸੀਂ ਹੁਣ ਗੱਲ ਕਹਿਣੀ ਨਹੀਂ ਚਾਹੀਦੀ, ਕਿਉਂਕਿ ਗੱਲ ਕਹੀ ਅੱਛੀ ਵੀ ਨਹੀਂ ਹੁੰਦੀ ਤੇ ਜੇ ਸਾਨੂੰ ਕਹਿਣੀ ਵੀ ਪੈਣੀ ਹੈ। ਸਾਡੇ ਸਿੱਖ ਸਮਾਜ ਦੇ ਜਿਹੜੇ ਸਾਡੇ ਜਸਵੀਰ ਸਿੰਘ ਵਿਰਕ ਨੇ, ਅਧਿਅਕਸ਼ ਸਾਹਿਬ ਨੇ, ਰਾਸ਼ਟਰੀ ਅਧਿਅਕਸ਼ ਨੇ, ਔਰ ਉਹਨਾਂ ਨੇ ਇੱਥੇ ਜਦੋਂ ਉਹਨਾਂ ਨਾਲ ਸਾਡੀ ਵਾਰਤਾ ਹੋਈ ਸੀ ਫੋਨ 'ਤੇ, ਅੱਠ ਮਹੀਨੇ ਪਹਿਲਾਂ ਵਾਰਤਾ ਹੋਈ ਸੀ, ਉਹਨਾਂ ਨੂੰ ਕਿਹਾ ਵੀ ਇੱਥੇ ਸਿੱਖ ਈਸਾਈ ਬਣ ਰਹੇ ਨੇ ਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ ਵੀ ਕੁਛ ਉਸ ਚੀਜ਼ ਨੂੰ ਵੇਖੀਏ। ਤਾਂ ਮੈਂ ਨਹੀਂ ਗੱਲ ਕੀਤੀ ਆ, ਇਹਨਾਂ ਦਾ ਵੀਡੀਓ ਘੁਮਾ ਕੇ ਸਰ ਜੀ, ਇਹਨਾਂ ਦੇ ਵੀਡੀਓ ਘੁਮਾਓ, ਜਰਨੈਲ ਸਿੰਘ ਬੈਠੇ ਨੇ, ਇਹਨਾਂ ਦੇ ਨਾਲ ਵਾਰਤਾ ਹੋਈ ਸੀ, ਜਰਨੈਲ ਸਿੰਘ ਬੈਠੇ ਨੇ, ਇਹਨਾਂ ਦੀ ਬੈਠ ਲਓ ਸਰ, ਇਹ ਆਪਦੇ ਮੂੰਹ ਦੱਸਣਗੇ ਕਿ ਹਾਂਜੀ ਹਾਂਜੀ।
ਹਾਂਜੀ, ਤੁਸੀਂ ਦੱਸ ਦਿਓ ਗੱਲ ਫਿਰ ਮੈਂ ਗੱਲ।
ਹਾਂਜੀ, ਇਹਨਾਂ ਨਾਲ ਅੱਠ ਮਹੀਨੇ ਪਹਿਲਾਂ ਵਾਰਤਾ ਹੋਈ ਤਾਂ ਉਹਨਾਂ ਨੇ ਕਿਹਾ ਕਿ ਨਹੀਂ ਜੀ, ਅਸੀਂ ਸਿੱਖ ਤੋਂ ਈਸਾਈ ਬਣ ਰਹੇ ਨੇ ਜਿਹੜੇ, ਉਹਨਾਂ ਨੂੰ ਕਿਵੇਂ ਹਟਾਵਾਂਗੇ ਜੀ, ਉਹ ਕਿੱਦਾਂ ਹਟਣਗੇ, ਹੁਣ ਜਿਹੜੇ ਬਣਦੇ ਨੇ ਬਣਨ ਦਿਓ, ਤੁਸੀਂ ਆਦਾ ਕੰਮ ਕਰੋ। ਉਹ ਆਦਾ ਕੰਮ ਕਰ ਰਹੇ ਨੇ।
ਇਹ ਕਿਹਦਾ ਕਹਿਣਾ ਸੀ ਇਹ?
ਇਹ ਵਿਰਕ ਸਾਹਿਬ ਦਾ, ਜਿਹੜੇ ਸਿੱਖ ਸੰਗਠਨ ਦੇ ਅਧਿਅਕਸ਼ ਸਾਹਿਬ ਨੇ, ਉਹਨਾਂ ਦਾ ਕਹਿਣਾ ਸੀ।
ਜਸਵੀਰ ਸਿੰਘ।
ਤਾਂ ਉਸ ਤੋਂ ਬਾਅਦ ਅਸੀਂ ਨਾਂ ਲੈਣਾ ਛੱਡਤਾ ਸੀ, ਆਖਿਆ ਵੀ ਹੁਣ ਇੰਨਾ ਇੰਨਾ ਗੱਲ ਕਹਿ ਦੇ ਕਿਵੇਂ ਹਟਣਗੇ। ਤਾਂ ਫਿਰ ਅਸੀਂ ਆਦੇ ਤਰੀਕੇ ਦੇ ਨਾਲ ਸਾਡੀ ਲੋਕਲ ਜਿਹੀ ਗੁਰਦੁਆਰਾ ਦੇ ਕਮੇਟੀ ਘਰ ਦੇ ਵਿੱਚ ਕਈ ਸਾਡੇ ਤਾਂ ਸਦੱਸਿਆ ਨੇ ਜਿਹੜੇ ਡਰਾਉਣ ਧਮਕਾਉਣ ਦੇ ਨਾਲ ਸਾਡੇ ਤੇ ਵੇਖੋ ਮੁਕੱਦਮੇ ਲੱਗੇ ਤੋਂ ਛੱਡ ਵੀ ਗਏ। ਉਹ ਬੱਚੇ ਉਹ ਨੇ ਜਿਹੜੇ ਜਿਵੇਂ ਗੁਰੂ ਗੋਬਿੰਦ ਸਿੰਘ ਦੇ ਟਾਈਮ, ਮਹਾਰਾਜ ਦੇ ਟਾਈਮ ਵੀ ਹੋਏ ਸੀ, ਜਿਹੜੇ ਜਿਹੜੇ ਪੱਕੇ ਸੀ ਉਹੀ ਬਚੇ ਸੀ, ਦੂਜੇ ਤਾਂ ਛੱਡ ਪੱਟ ਗਏ ਸੀ। ਤਾਂ ਉਹ ਜੇ ਸਾਡੇ ਨਾਲ ਵੀ ਕਾਰ ਹੋਈ ਆ, ਜਿਹੜੇ ਕੱਚੇ ਸੀ ਉਹ ਛੱਡ ਪੱਟ ਗਏ, ਪੱਕੇ ਪੱਕੇ ਸਾਡੇ ਨਾਲ ਰਹੇ ਨੇ। ਉਹਨਾਂ ਨੇ ਹੀ ਮੁਹਿੰਮ ਚਲਾਈ ਹੈ ਔਰ ਅੱਜ ਸਾਰੀ ਪੂਰੀ ਕਮੇਟੀ ਜਿਹੜੀ ਗੁਰੂ ਘਰ ਦੀ ਹੈ ਉਹ ਨਿਰੰਤਰ ਕਾਰਵਾਈ ਕਰ ਰਹੀ ਹੈ। ਔਰ ਉਸ ਟਾਈਮ ਦੀ ਮੈਂ ਗੱਲ ਕਰ ਰਿਹਾ, ਕੋਈ ਵੀ ਸੰਸਥਾ ਸਾਡੇ ਸਾਹਮਣੇ ਨਹੀਂ ਆਈ, ਵੇਂਦੇ ਰਹੇ ਨੇ ਜੀ ਬਣ ਰਹੇ ਤਾਂ ਬਣਨ ਦਿਓ। ਲੇਕਿਨ ਅੱਜ ਉਹ ਰਾਜਨੀਤੀ ਆਦਿ ਚਮਕਾਉਣਾ ਚਾਹੁੰਦੇ ਨੇ, ਚਲੋ ਚਮਕਾਓ, ਕੋਈ ਦਿੱਕਤ ਨਹੀਂ ਸਾਨੂੰ।
ਕੌਣ ਚਮਕਾਉਣਾ ਚਾਹੁੰਦੇ ਸੀ?
ਜਿਹੜੀਆਂ ਸੰਸਥਾਵਾਂ ਸਾਹਮਣੇ ਆ ਰਹੇ ਨੇ ਵੀ ਅਸੀਂ ਘਰ ਵਾਪਸੀ, ਅੱਛੀ ਗੱਲ ਹੈ, ਘਰ ਵਾਪਸੀ ਲਿਆਓ, ਲੇਕਿਨ ਸਾਨੂੰ ਉਹਨਾਂ ਨੇ ਪੁੱਛਿਆ ਤੱਕ ਨਹੀਂ ਵੀ ਤੁਸੀਂ ਗੁਰੂ ਘਰ ਦੀ ਕਮੇਟੀ ਨੇ ਤੁਸੀਂ ਕਿਵੇਂ ਚਲਾ ਰਹੇ ਹੋ ਜੀ, ਤੁਹਾਡੇ ਨਾਲ ਕੀ ਬੀਤ ਰਹੀ ਹੈ ਜੀ, ਤੁਹਾਡਾ ਸਾਡੇ ਲਈ ਕੀ ਸਹਿਯੋਗ ਹੈ। ਸੰਸਥਾਵਾਂ ਦਾ ਫਰਜ਼ ਵੀ ਤਾਂ ਬਣਦਾ ਹੈ, ਜਿਹੜੇ ਸ਼ੁਰੂ ਮੁੱਢ ਤੋਂ ਜਿਹੜਾ ਬੀਜ ਬੋਣ ਵਾਲੇ ਹੁੰਦੇ ਨੇ ਉਹਨਾਂ ਨੂੰ ਪੁੱਛਣ ਹੀ ਨਾ, ਔਰ ਜਿਹੜੇ ਫਲ ਖਾਣ ਵਾਲੇ ਹੋਰ ਤਿਆਰ ਹੋ ਜਾਣ। ਲੇਕਿਨ ਠੀਕ ਅੱਛੀ ਗੱਲ ਹੈ, ਮੁਹਿੰਮ ਚਲਾਉਣ, ਘਰ ਵਾਪਸੀ ਕਰਨ, ਸਾਨੂੰ ਆਕਲਨ ਦੇਣ ਕਿ ਇੰਨੇ ਘਰ ਵਾਪਸੀ ਹੋਏ ਨੇ। ਹੁਣ ਕਹਿਣ ਦਾ ਮਤਲਬ ਕਹਿ ਰਹੇ ਨੇ ਕੁਝ ਲੋਕ ਤਾਂ ਘਰ ਵਾਪਸੀ ਦਾ ਮਤਲਬ ਹੀ ਨਹੀਂ ਕਿ ਉਹ ਸਿੱਖ ਤੋਂ ਈਸਾਈ ਬਣੇ ਨਹੀਂ, ਤੇ ਸਿੱਖ ਤੋਂ ਈਸਾਈ ਬਣੇ ਨਹੀਂ ਤਾਂ ਫਿਰ ਐਵੀਡੈਂਸ ਅਸੀਂ ਕਾਹਦੇ ਦੇ ਰਹੇ ਹਾਂ ਵੀ ਅਸੀਂ ਫਰਜ਼ੀ ਦੇ ਰਹੇ ਹਾਂ ਕੀ? ਟਾਟਰ ਕਾਇਨ ਦੇ ਵਿੱਚ ਤਿੰਨ ਹਜ਼ਾਰ ਲੋਕ ਬੈਠੇ ਨੇ ਸਭਾ ਦੇ ਵਿੱਚ, ਔਰ ਉਹ ਹੋ ਰਹੀ ਹੈ ਇਹਨਾਂ ਦੀ ਚੰਗਾਈ ਸਭਾ ਹੋ ਰਹੀ ਹੈ, ਇਹਨਾਂ ਦਾ ਕ੍ਰਿਸਮਸ ਡੇ ਮਨਾਇਆ ਜਾ ਰਿਹਾ ਹੈ। ਕੀ ਗੱਲ ਹੈ, ਉੱਥੇ ਗੁਰਬਾਣੀ ਪੜ੍ਹੀ ਜਾ ਰਹੀ ਸੀ, ਲੋਕ ਜਾ ਰਹੇ ਨੇ, ਸਿੱਖ ਦਸਤਾਰਾਂ ਸਜਾ ਕੇ ਔਰ ਦਾੜਿਆਂ ਦੇ ਵਾਲੇ ਉੱਥੇ ਬੈਠੇ ਨੇ। ਕੀ ਗੱਲ ਹੈ, ਉਹ ਆਦੇ ਧਰਮ ਪ੍ਰਚਾਰ ਦਾ ਉਹਨਾਂ ਨੂੰ ਪਤਾ ਨਹੀਂ ਕਿ ਸਾਡੇ ਕਿੰਨਾ ਧਰਮ ਪ੍ਰਚਾਰ, ਮਤਲਬ ਵੀ ਗੁਰੂ ਘਰ ਦੇ ਸਾਡੇ ਗੁਰੂਆਂ ਨੇ ਕਿੰਨੀਆਂ ਸ਼ਹਾਦਤਾਂ ਦਿੱਤੀਆਂ ਨੇ, ਔਰ ਈਸਾਈ ਧਰਮ ਦਾ ਗੁਰੂ ਉਹ ਸਮਝ ਰਹੇ ਨੇ, ਉਸ ਚੀਜ਼ ਦਾ ਉਹ ਸਮਝ ਰਹੇ ਨੇ ਕਿਵੇਂ ਉਹ ਹੋ ਰਿਹਾ ਜੀ।
ਇਹ ਤਾਂ ਗੱਲ ਚਿੰਤਾਜਨਕ ਹੈ ਜੀ ਬਿਲਕੁਲ। ਸਿੱਖਾਂ ਦੇ ਨਾਂ ਤੇ ਤੁਸੀਂ ਸੰਗਠਨ ਬਣਾ ਕੇ ਤੇ ਸਿੱਖ ਜੇ ਕੋਈ ਗੱਲ ਕਰਨ ਨੂੰ ਕਹਿੰਦੇ ਨੇ ਜਾਂ ਆਵਾਜ਼ ਚੁੱਕਣ ਨੂੰ ਕਹਿੰਦੇ ਤੇ ਕਹਿੰਦੇ ਜੀ ਨਹੀਂ ਰਹਿਣ ਦਿਓ, ਤੁਹਾਨੂੰ ਕੀ ਮਤਲਬ ਆ। ਇਹ ਚੀਜ਼ ਸੋਚਣ ਵਾਲੀ ਆ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਬਹੁਤ ਬਹੁਤ ਭਾਈ ਸਾਹਿਬ ਧੰਨਵਾਦ, ਦੁਬਾਰਾ ਵੀ ਤੁਹਾਡੇ ਨਾਲ ਮੁਲਾਕਾਤ ਕਰਦੇ ਰਹਾਂਗੇ। ਠੀਕ ਹੈ ਜੀ, ਅੱਜ ਸਮਾਂ ਕੁਛ ਕਿਉਂਕਿ ਅਸੀਂ ਵੀ ਕਾਫੀ ਦੂਰ ਜਾਣਾ ਵਾ ਤੇ ਧੰਨਵਾਦ ਕਰਦੇ ਹਾਂ। ਪਰ ਇਹ ਸਵਾਲ ਕਈਆਂ ਵਾਸਤੇ ਵੀਰ ਨੇ ਖੜ੍ਹੇ ਕਰਤੇ ਆ, ਉਹ ਸਾਰਿਆਂ ਨੇ ਹੌਲੀ ਹੌਲੀ ਜਵਾਬ ਸਾਰਿਆਂ ਨੂੰ ਦੇਣੇ ਪੈਣੇ ਆ, ਅਸੀਂ ਵੀ ਉਹਨਾਂ ਕੋਲ ਪੁੱਛਦੇ ਰਹਾਂਗੇ। ਧੰਨਵਾਦ।